ਲੋ ਜੀ, ਤੁਸੀਂ ਦੇਖ ਸਕਦੇ ਹੋ, ਨਾਲ ਇਹਦੇ ਆ ਗਿਆ ਲੱਸੀ ਦਾ ਗਲਾਸ। ਇਹ ਪੰਜਾਬੀ ਥਾਲੀ ਜੇ ਤੁਸੀਂ ਖਾਣ ਵਾਸਤੇ ਆਉਣਾ ਵਾ, ਢਿੱਡ ਭਰ ਕੇ ਤੁਸੀਂ ਇੱਥੋਂ ਜਾਓਗੇ 80 ਰੁਪਏ ਦੇ ਵਿੱਚ, 20 ਰੁਪਏ ਦੀ ਲੱਸੀ ਐਕਸਟਰਾ।
ਕਿ ਵੀਰੇ, ਸਾਡੀ ਵੈਸੇ 80 ਰੁਪਏ ਰੇਟ ਹੈ ਸਾਡੀ ਥਾਲੀ ਦਾ। ਉਹਦੇ ਵਿੱਚ ਤੁਸੀਂ ਸਬਜ਼ੀ, ਸੁੱਕੀ ਸਬਜ਼ੀ ਲੈਣੀ ਹੈ, ਰਾਜਮਾ ਲੈਣੇ ਆ ਜਾਂ ਕੜ੍ਹੀ ਲੈਣੀ ਹੈ, ਬਸ ਫੁਲਕੇ ਦੇ ਐਕਸਟਰਾ ਚਾਰਜਿਸ ਹੈ। ਬਾਕੀ ਸਬਜ਼ੀ ਜਾਂ ਰਾਈਸ, ਉਹਦਾ ਕੋਈ ਐਕਸਟਰਾ ਚਾਰਜਿਸ ਨਹੀਂ, ਚਾਹੇ ਤੁਸੀਂ ਦੋ ਵਾਰ ਲਓ, ਚਾਰ ਵਾਰ ਲਓ ਜੀ।
ਲੋ ਜੀ, ਅੱਜ ਅਸੀਂ ਪਹੁੰਚ ਗਏ ਹਾਂ ਮੋਹਾਲੀ ਸ਼ਹਿਰ ਦੇ ਵਿੱਚ, ਸੈਕਟਰ 74 ਦੇ ਵਿੱਚ, ਤੇ ਇੱਥੇ ਇੱਕ ਪੰਜਾਬੀ ਭੈਣ ਤੇ ਪੰਜਾਬੀ ਵੀਰ ਨੇ, ਤੁਸੀਂ ਦੇਖ ਸਕਦੇ ਹੋ ਜੀ, ਛੋਟੀ ਜਿਹੀ ਕਾਰਟ ਲਾਈ ਹੋਈ ਆ, ਜਿੱਥੇ ਮਿਲਦੇ ਆ ਜੀ, ਤੁਸੀਂ ਦੇਖ ਸਕਦੇ ਹੋ ਜੀ, ਕੜ੍ਹੀ ਚਾਵਲ, ਰਾਜਮਾ ਚਾਵਲ ਤੇ ਵੈਜ ਥਾਲੀ। 80 ਰੁਪਏ ਦੇ ਵਿੱਚ ਤੁਹਾਨੂੰ ਥਾਲੀ ਮਿਲੂਗੀ, ਉਹ ਵੀ ਪੰਜਾਬੀ ਥਾਲੀ। ਤੇ ਆਓ ਕਰਦੇ ਇਹਨਾਂ ਨਾਲ ਗੱਲਬਾਤ ਤੇ ਚੱਲੀਏ, ਆਜੋ, ਕੀ ਕੀ ਇਹਨਾਂ ਕੋਲ ਮਿਲਦਾ।
ਸਤਿ ਸ਼੍ਰੀ ਅਕਾਲ ਜੀ।
ਮੈਂ ਸੁਣਿਆ ਮੋਹਾਲੀ ਸ਼ਹਿਰ ਦੇ ਮਾਸੀ ਤੇ ਭਾਂਜਾ ਬੜੇ ਫੇਮਸ ਹੋ ਰਹੇ ਨੇ।
ਹਾਂਜੀ, ਬਿਲਕੁਲ ਜੀ।
ਤੇ ਕੀ ਇਹੋ ਕਿੱਦਾਂ ਸੈਟਅਪ ਸ਼ੁਰੂ ਕੀਤਾ ਲਗਾਉਣ ਦਾ ਜੀ? ਪਹਿਲੇ ਆਪਣਾ ਨਾਮ ਦੱਸਿਓ।
ਸਤਵੀਰ ਕੌਰ ਮੇਰਾ ਨਾਮ ਹੈ ਜੀ।
ਜੀ।
ਹਾਂਜੀ, ਤੇ ਮੇਰਾ ਭਾਂਜਾ ਜਗਜੀਤ ਸਿੰਘ।
ਜੀ।
ਹਾਂਜੀ, ਸੈਟਅਪ ਬਸ ਇਹੀ ਹੈ ਕਿ ਅੱਜ ਕੱਲ੍ਹ ਲੋਕ ਬਾਹਰ ਦਾ ਖਾਣਾ ਬਹੁਤ ਖਾਂਦੇ, ਤੁਹਾਨੂੰ ਪਤਾ ਹੋਣਾ ਆ।
ਹਾਂਜੀ।
ਪੀਜ਼ੇ, ਬਰਗਰ ਜਾਂ ਹੋਰ।
ਜੀ।
ਸਾਨੂੰ ਲੱਗਿਆ ਕਿ ਕੁਛ ਐਸਾ ਸ਼ੁੱਧ ਖਾਣਾ ਖਿਲਾਇਆ ਜਾਏ, ਕੁਛ ਆਪਣਾ ਵੀ ਚਲੋ ਇਨਕਮ ਦਾ ਵੀ ਸਾਧਨ ਹੈਗਾ ਆ, ਦੂਜਾ ਹੈ ਕਿ ਲੋਕਾਂ ਦੀ ਸਿਹਤ ਦਾ ਵੀ ਬੜਾ ਧਿਆਨ ਹੋਏਗਾ ਇਹਦੇ ਵਿੱਚ।
ਜੀ।
ਜੇ ਅਸੀਂ ਘਰੋਂ ਸਾਫ਼ ਸੁਥਰਾ ਵਧੀਆ ਖਾਣਾ ਬਣਾ ਕੇ ਲਿਆਵਾਂਗੇ, ਕੋਈ ਐਕਸਟਰਾ ਮਸਾਲੇ ਨਹੀਂ ਹੁੰਦੇ, ਕੋਈ ਐਕਸਟਰਾ ਆਇਲ ਨਹੀਂ ਹੁੰਦਾ ਜੀ।
ਜੀ।
ਵਧੀਆ ਔਰ ਘਰ ਦੀ ਤਵੇ ਦੀ ਰੋਟੀ ਹੁੰਦੀ ਹੈ, ਘਰ ਦੀ ਕਣਕ ਦੀ, ਹੈ ਨਾ ਜੀ।
ਜੀ।
ਤਾਂ ਇਸ ਲਈ ਬਸ ਦਿਮਾਗ 'ਚ ਆਇਆ, ਤਾਂ ਆਪਣੀ ਵੀ ਦੇਖੋ ਇਨਕਮ ਹੈ ਔਰ ਲੋਕਾਂ ਦਾ ਵੀ ਭਲਾ ਆ, ਪਰਮਾਤਮਾ ਨੇ ਇੱਕ ਸਹੀ ਰਸਤੇ ਲਾਇਆ ਹੋਇਆ ਹੈ।
ਜੀ।
ਹਾਂਜੀ।
ਤੇ ਦੀਦੀ, ਤੁਸੀਂ ਕਾਰਟ ਲਗਾਉਣ ਦਾ ਕਿੱਦਾਂ ਸੋਚਿਆ? ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਵੀਰੇ, ਸਾਨੂੰ 3 ਸਾਲ ਹੋ ਗਏ। ਅਸੀਂ ਸ਼ੁਰੂ ਤੋਂ ਕਾਰਟ ਨਹੀਂ ਸੀ ਲਗਾਈ। ਪਹਿਲਾਂ ਅਸੀਂ ਬਾਈਕ ਤੇ, ਇਹ ਆਪਣੀ ਬਾਈਕ ਤੇ ਲੈ ਕੇ ਆਉਂਦਾ ਹੁੰਦਾ ਸੀ ਸਮਾਨ।
ਜੀ।
ਇਹ ਸਾਡੇ ਕੋਲ ਬੈਗ ਹੁੰਦੇ ਸੀ ਡਿਲੀਵਰੀ ਵਾਲੇ, ਤੇ ਉਹਦੇ ਵਿੱਚ ਅਸੀਂ ਰਾਜਮਾ, ਕੜ੍ਹੀ ਦੀ ਢੋਲੀ, ਸਾਰੇ ਤਿੰਨੇ ਢੋਲੀਆਂ ਉਹਦੇ ਵਿੱਚ ਰੱਖ ਕੇ ਬੈਗ 'ਚ, ਤਾਂ ਟੇਬਲ ਵੀ ਮੂਹਰੇ, ਮੈਂ ਐਕਟਿਵਾ ਦੇ ਮੂਹਰੇ ਰੱਖ ਲੈਂਦੀ ਸੀ।
ਜੀ।
ਸਾਲ ਲਗਭਗ 6 ਮਹੀਨੇ ਸਾਲ ਅਸੀਂ ਇੱਦਾਂ ਹੀ ਕੰਮ ਕੀਤਾ ਜੀ। ਉਹਦੇ ਬਾਅਦ 'ਚ ਅਸੀਂ ਰੇਹੜੀ ਲਈ ਇੱਕ, ਤੇ ਰੇਹੜੀ ਵਿੱਚ ਸਾਰਾ ਸਮਾਨ ਆ ਜਾਂਦਾ ਸੀ। ਫਿਰ ਸਮਾਨ ਹੋਰ ਵੱਧ ਗਿਆ, ਜਦੋਂ ਇਹਦਾ ਕੰਮ ਵਧਿਆ, ਸਮਾਨ ਵੱਧ ਗਿਆ ਜੀ। ਫਿਰ ਚਲੋ ਵਾਹਿਗੁਰੂ ਦੀ ਕਿਰਪਾ ਹੋਈ, ਫਿਰ ਸਾਨੂੰ ਇੰਨੇ ਕੁ ਪੈਸੇ ਜੋੜੇ ਕਿ ਅਸੀਂ ਇਹ ਕਾਰਟ ਲਈ। ਇਹ ਸਾਨੂੰ ਹੋ ਗਿਆ ਜੀ 6-7 ਮਹੀਨੇ ਹੋ ਗਏ ਆ।
6-7 ਮਹੀਨੇ ਮਿਹਨਤ ਤੁਹਾਡੀ ਰੰਗ ਲਿਆਈ।
ਹਾਂਜੀ, ਬਿਲਕੁਲ ਜੀ, ਮਿਹਨਤ ਲਿਆਈ।
ਮਾਸੀ ਦੇ ਭਣੇਵੇਂ ਦੀ।
ਜੇ ਮਿਹਨਤ ਕਰਾਂਗੇ ਤਾਂ ਰੰਗ ਲਿਆਏਗੀ ਜੀ ਕਦੀ ਨਾ ਕਦੀ ਤਾਂ। ਬਾਕੀ ਵਾਹਿਗੁਰੂ ਦੀ ਕਿਰਪਾ ਹੋਣੀ ਚਾਹੀਦੀ ਹੈ। ਅਗਰ ਤੁਸੀਂ ਖਾਣਾ ਵਧੀਆ ਸਾਫ਼ ਸੁਥਰਾ ਦਿੰਦੇ ਆ ਵੀਰੇ, ਤਾਂ ਬਿਲਕੁਲ ਲੋਕ ਪਸੰਦ ਕਰਦੇ ਆ।
ਤੇ ਦੀਦੀ, ਇਸ ਤੋਂ ਪਹਿਲੇ ਕੀ ਕਰਦੇ ਸੀ?
ਇਸ ਤੋਂ ਪਹਿਲਾਂ ਜੀ ਅਸੀਂ ਡਿਲੀਵਰੀ ਕਰਦੇ ਸੀ, ਇਹ ਜ਼ੋਮੈਟੋ ਵਿੱਚ ਕੰਮ ਕਰਦਾ ਸੀ।
ਅੱਛਾ।
ਹਾਂਜੀ, ਤਾਂ ਬਸ ਉਹ ਕੰਮ ਥੋੜ੍ਹਾ ਮੁਸ਼ਕਿਲ ਹੈ। ਦੇਖੋ, ਤੁਹਾਨੂੰ ਪਤਾ ਬੱਚੇ ਛੱਡਣੇ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ 12-12 ਘੰਟੇ ਵੀ ਡਿਊਟੀ ਹੋ ਜਾਂਦੀ ਸੀ, ਤਾਂ ਇਸ ਲਈ ਉਹ ਅਸੀਂ ਛੱਡ ਕੇ ਸਾਨੂੰ ਇਹ ਬੈਟਰ ਲੱਗਿਆ। ਪਹਿਲਾਂ ਮੈਂ ਇਕੱਲੀ ਨੇ ਸ਼ੁਰੂ ਕੀਤਾ, ਫਿਰ ਇਹਨੂੰ ਵੀ ਵਧੀਆ ਲੱਗਿਆ, ਚਲੋ ਇਹ ਵੀ ਨਾਲ ਹੋ ਗਿਆ, ਕਹਿੰਦਾ ਵਧੀਆ ਹੈ। ਸਾਡੇ ਕੋਲ ਵੀਰੇ ਇੱਕ ਸੁੱਕੀ ਸਬਜ਼ੀ ਹੁੰਦੀ ਆ, ਅੱਜ ਸਾਡੇ ਕੋਲ ਆਲੂ ਗਾਜਰ ਹੈ, ਇਹ ਅਸੀਂ ਡੇਲੀ ਚੇਂਜ ਕਰਦੇ ਹਾਂ। ਜਿਹੜੀ ਵੀ ਸੀਜ਼ਨਲ ਹਰੀ ਸਬਜ਼ੀ ਹੁੰਦੀ ਹੈ, ਕੋਈ ਨਾ ਕੋਈ ਅਸੀਂ ਰੋਜ਼ ਇੱਕ ਬਣਾਉਂਦੇ ਹਾਂ, ਇਹ ਚੇਂਜ ਹੁੰਦੀ ਹੈ। ਬਾਕੀ ਸਾਡੇ ਕੋਲ ਰਾਜਮਾ ਹੁੰਦੇ ਆ, ਚਿੱਤਰਾ ਰਾਜਮਾ ਇਹ ਦੇਖੋ, ਤੇ ਕੜ੍ਹੀ ਹੁੰਦੀ ਹੈ ਜੀ,
ਖਾਣਾ ਸਾਰਾ ਪੰਜਾਬੀ ਰੱਖਿਆ ਹੈ।
ਬਿਲਕੁਲ ਜੀ, ਸਾਰਾ ਪੰਜਾਬੀ ਸ਼ੁੱਧ ਵੈਜ ਖਾਣਾ ਹੈ ਜੀ।
ਦੀ ਜੀ, ਇਹ ਕੜ੍ਹੀ ਦੇ ਵਿੱਚ ਕੀ ਪਕੌੜੇ ਵਗੈਰਾ ਵੀ ਐਡ ਕੀਤੇ ਆ?
ਪਕੌੜੇ ਹੈ, ਬਿਲਕੁਲ ਆਲੂ ਪਿਆਜ਼ ਦੇ ਮਿਕਸ ਪਕੌੜੇ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਇਹ ਸਾਡੇ ਕੋਲ ਬਾਸਮਤੀ ਰਾਈਸ ਹੈ ਜੀ, ਤੁਸੀਂ ਦੇਖ ਸਕਦੇ ਹੋ, ਦੇਖੋ। ਤੇ ਬਾਕੀ ਕੜ੍ਹੀ, ਰਾਜਮਾ, ਰਾਈਸ ਸਾਡੇ ਕੋਲ ਡੇਲੀ ਹੁੰਦੇ ਆ, ਸੁੱਕੀ ਸਬਜ਼ੀ ਸਾਡੀ ਡੇਲੀ ਚੇਂਜ ਹੁੰਦੀ ਹੈ, ਤਵਾ ਰੋਟੀ ਹੁੰਦੀ ਹੈ, ਲੱਸੀ ਹੁੰਦੀ ਹੈ ਸਾਡੇ ਕੋਲ ਘਰ ਦੀ ਬਣੀ ਹੋਈ ਜੀ। ਇਹਦੇ ਵਿੱਚ ਸਭ ਤੋਂ ਪਹਿਲਾਂ ਜੀ ਰਾਈਸ ਆਣਗੇ, ਚਾਵਲ ਆਪਣੇ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਕੜ੍ਹੀ ਵਿਦ ਪਕੌੜਾ।
ਕਿਆ ਬਾਤ ਹੈ ਜੀ। ਜੀ।
ਇਹ ਹੈ ਜੀ ਰਾਜਮਾ।
ਅੱਛਾ, ਇਹ ਰਾਜਮਾ ਆ ਗਏ। ਠੀਕ ਹੈ ਦੀ ਜੀ।
ਇਹ ਹੈ ਜੀ ਸੁੱਕੀ ਸਬਜ਼ੀ।
ਇਹਦੀ ਸੁੱਕੀ ਸਬਜ਼ੀ ਆ ਗਈ ਇਹਦੀ?
ਹਾਂਜੀ, ਆਲੂ ਗਾਜਰ ਹੈ।
ਠੀਕ ਹੈ ਦੀ ਜੀ। ਤੇ ਦੀ ਜੀ, ਰੋਟੀਆਂ ਕਿੰਨੀਆਂ ਆਉਣਗੀਆਂ ਇਹਦੇ ਨਾਲ?
ਰੋਟੀਆਂ ਜੀ ਚਾਰ ਫੁਲਕੇ ਹੁੰਦੇ ਆ।
ਅੱਛਾ, ਚਾਰ ਫੁਲਕੇ ਹੁੰਦੇ ਇਹਦੇ ਨਾਲ।
ਐਕਸਟਰਾ ਲੈਣਾ ਤਾਂ ਉਹਦੇ ਐਕਸਟਰਾ ਚਾਰਜ। ਇਹ ਹੋ ਗਿਆ ਸੈਲਡ ਜੀ, ਪਿਆਜ਼ ਹੁੰਦਾ ਹੈ।
ਠੀਕ ਆ।
ਨਾਲ ਹਰੀ ਚਟਨੀ ਹੁੰਦੀ ਹੈ।
ਤੇ ਨਾਲ ਚਟਨੀ ਆ ਗਈ ਇਹਦੇ।
ਹਾਂਜੀ, ਇਹ ਫੁਲਕੇ ਵੈਸੇ ਚਾਰ ਫੁਲਕੇ ਹੁੰਦੇ, ਅਸੀਂ ਪਹਿਲਾਂ ਦੋ ਰੱਖੀਦੇ ਆ, ਕਿਉਂਕਿ ਚਾਰ ਹੀ ਰੱਖ ਦੋ ਤਾਂ ਇੱਕਦਮ ਠੰਡੇ ਹੋ ਜਾਂਦੇ ਆ, ਤਾਂ ਦੋ ਅਸੀਂ ਬਾਅਦ ਵਿੱਚ ਦੇਈਦੇ ਆ ਜੀ।
ਅੱਛਾ, ਗਰਮਾ ਗਰਮ ਸਰਵ ਕਰਦੇ ਹੋ?
ਹਾਂਜੀ, ਹਾਂਜੀ, ਬਿਲਕੁਲ।
ਦੀਦੀ, 80 ਰੁਪਏ 'ਚ ਬਹੁਤ ਜੈਨੂਅਨ ਰੇਟ ਹੈਗਾ ਜੀ।
Thank you ਜੀ। ਬਾਕੀ ਇਹ ਕੋਈ ਮਿਲਾਵਟ ਨਹੀਂ ਹੈ, ਕੁਛ ਨਹੀਂ ਹੈ, ਬਿਲਕੁਲ ਸ਼ੁੱਧ ਖਾਣਾ, ਕੋਈ ਲੋ ਕੁਆਲਿਟੀ ਨਹੀਂ ਵਰਤਦੇ ਅਸੀਂ, ਆਪਣੇ ਵੱਲੋਂ ਵਧੀਆ ਤੋਂ ਵਧੀਆ ਕੁਆਲਿਟੀ, ਕਿਉਂਕਿ ਘਰ ਵੀ ਅਸੀਂ ਇਹੀ ਖਾਣਾ ਖਾਂਦੇ ਹਾਂ ਵੀਰੇ।
ਤੇ ਦੀਦੀ, ਜੇ ਕਿਸੇ ਨੇ ਜੇ ਖਾਣ ਵਾਸਤੇ ਆਉਣਾ ਤੇ ਲੋਕੇਸ਼ਨ ਆਪਣੀ ਦੱਸ ਦਿਓ।
ਲੋਕੇਸ਼ਨ ਸਾਡੀ ਵੀਰੇ ਏਅਰਪੋਰਟ ਰੋਡ ਹੈ, ਸੈਕਟਰ 117, ਇਹ ਹੈਗਾ ਮੋਹਾਲੀ। ਹਾਂਜੀ, ਜਿਹਨੇ ਵੀ ਆਣਾ ਹੋਵੇ ਜ਼ਰੂਰ ਸਾਡੇ ਕੋਲ ਵਿਜ਼ਿਟ ਕਰਨ, ਖਾਣ। ਔਰ ਸਰਦੀਆਂ ਨੂੰ ਖਾਸ ਕਰਕੇ ਹੁਣ ਸਾਡਾ ਅਗਲੇ ਮਹੀਨੇ ਸਾਗ ਮੱਕੀ ਰੋਟੀ ਸ਼ੁਰੂ ਹੋ ਜਾਣਾ, ਉਹ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਆ ਜੀ।
ਤੇ ਦੀ ਜੀ, ਇਹ ਖਾਣਾ ਘਰੋਂ ਹੀ ਸਾਰਾ ਤਿਆਰ ਕਰਕੇ ਲਿਆਉਂਦੇ ਕਿ ਕੋਈ?
ਹਾਂਜੀ ਵੀਰੇ, ਘਰੋਂ ਕਰੀਦਾ ਤਿਆਰ, ਬਟ ਰੋਟੀ ਇੱਥੇ ਆ ਕੇ ਵੀ ਬਣਾਈ ਦੀ ਹੈ ਰੋਟੀਆਂ, ਕਿਉਂਕਿ ਕਈ ਵਾਰ ਇੱਕ ਪਹਿਲਾਂ ਅਸੀਂ ਇੱਥੇ ਹੀ ਬਣਾਉਂਦੇ ਸੀ, ਤਾਂ ਕਈ ਵਾਰ ਹੁੰਦਾ ਕਿ 10 ਬੰਦੇ ਆ ਕੇ ਖਾਣ ਬਹਿ ਜਾਂਦੇ ਆ, ਤੇ ਤੁਹਾਨੂੰ ਪਤਾ ਚੰਗੇ ਸਿਹਤਮੰਦ ਵੀਰੇ ਹੋਣ ਤਾਂ ਫਿਰ ਉਹ ਛੇ ਛੇ ਸੱਤ ਸੱਤ ਰੋਟੀਆਂ ਖਾ ਕੇ ਹਿਲਦੇ ਆ ਜੀ। ਤਾਂ ਇੱਕ ਵਾਰ ਇਹੀ ਹੋਇਆ ਤੇ ਮੈਂ ਬਣਾਉਣ ਲੱਗੀ, ਸੱਤ ਰੋਟੀਆਂ ਨਾ ਉਹਨਾਂ ਦੀਆਂ ਪੂਰੀਆਂ ਹੋਣ।
ਅੱਛਾ, ਅੱਛਾ, ਠੀਕ ਆ।
ਤਾਂ ਫਿਰ ਇਹ ਹੁੰਦਾ ਵੀ ਕੱਚੀ ਪੱਕੀ ਰੋਟੀ ਦੇਣ ਨਾਲੋਂ ਵਧੀਆ ਕਿ 100-150 ਰੋਟੀ ਅਸੀਂ ਘਰੋਂ ਬਣਾ ਲਈਦੀ ਆ, ਉਹਦੇ ਬਾਅਦ ਚ ਸਾਡੀਆਂ ਲਗਭਗ 80-90 ਰੋਟੀ ਇੱਥੇ ਵੀ ਬਣ ਜਾਂਦੀ ਹੈ ਜੀ।
ਲੋ ਜੀ, ਤੁਸੀਂ ਦੇਖ ਸਕਦੇ ਹੋ, ਨਾਲ ਇਹਦੇ ਆ ਗਿਆ ਲੱਸੀ ਦਾ ਗਲਾਸ। ਇਹ ਪੰਜਾਬੀ ਥਾਲੀ ਜੇ ਤੁਸੀਂ ਖਾਣ ਵਾਸਤੇ ਆਉਣਾ ਵਾ, ਢਿੱਡ ਭਰ ਕੇ ਤੁਸੀਂ ਇੱਥੋਂ ਜਾਓਗੇ 80 ਰੁਪਏ ਦੇ ਵਿੱਚ, 20 ਰੁਪਏ ਦੀ ਲੱਸੀ ਐਕਸਟਰਾ। ਜੇ ਤੁਸੀਂ ਇਹ ਖਾਣਾ ਚਾਹੁੰਦੇ ਜੇ ਤੇ ਛੇਤੀ ਤੋਂ ਛੇਤੀ ਪਹੁੰਚੋ ਇਹਨਾਂ ਦੀ ਲੋਕੇਸ਼ਨ ਤੇ। ਤੇ ਪੰਜਾਬੀ ਵੀਰ ਹੋਣਾਂ, ਇੱਥੇ ਪੰਜਾਬੀ ਵੀਰ ਨੇ ਕੰਮ ਸ਼ੁਰੂ ਕੀਤਾ ਵਾ, ਇਹਨਾਂ ਦੀ ਸਪੋਰਟ ਜ਼ਰੂਰ ਕਰੋ। ਮਿਲਦੇ ਆ ਤੁਹਾਨੂੰ ਇਸ ਤਰ੍ਹਾਂ ਦੀ ਹੋਰ ਨਵੀਂ ਵੀਡੀਓ ਦੇ ਨਾਲ। ਓਕੇ ਬਾਈ ਜੀ, thank you.